ਰਾਤੀ ਗੱਡੀ ਧੋਤੀ ਆ ਤੇ ਮੀਂਹ ਫੇਰ ਪੈ ਗਿਆ। ਇਹ ਕਿਸਮਤ ਇੰਨੀ ਮਾੜੀ ਨਾ, ਗੱਡੀ ਦਾ ਕੀ ਹਾਲ ਬਣ ਗਿਆ। ਅਜੇ ਰਾਤੀ ਰਾਤੀ ਧੋ ਕੇ ਤੇ ਲਿਆ ਕੇ ਤੇ ਲਾਈ ਆ। ਸ਼ੀਸ਼ੇ ਦਾ ਹਾਲ ਵੇਖੋ। 7 ਵੱਜ ਗਏ ਈ ਓ ਤੇ ਹਨੀ ਭਾਜੀ ਹੁਣੀ ਅਜੇ ਤੱਕ ਨਹੀਂ ਆਏ ਜੀ। ਮੈਂ ਚਾਬੀ ਹੁਣੇ ਲੈ ਕੇ ਆਇਆ। ਅੰਕਲ ਹੁਣਾਂ ਹਲਵਾਈ ਜਿਹੜੇ ਕਹਿੰਦੇ ਸੀ ਅਸੀਂ ਆ ਜਾਣਾ 5 ਵਜੇ ਨਾਲ, ਇਹਨਾਂ ਨੂੰ ਘੰਟਾ ਹੋ ਗਿਆ ਵਿਚਾਰਿਆਂ ਨੂੰ ਆਇਆਂ ਨੂੰ, ਤੇ ਉਹ ਅਜੇ ਤੱਕ ਸਮਾਨ ਨਹੀਂ ਨਾ ਕੱਟਣ ਵੱਢਣ ਵਾਲਾ ਅਜੇ ਤੱਕ ਲੈ ਕੇ ਨਹੀਂ ਆਏ ਵੀ। ਤੇ ਮੈਨੂੰ ਕਹਿੰਦੇ ਸੀ ਵੀ ਮੈਂ ਲੈ ਲਿਆ ਸਮਾਨ, ਹੁਣ ਬਸ ਸਵੇਰੇ ਲਿਆਉਣਾ ਹੀ ਹੈ। ਤੇ ਹੁਣੇ ਹਲੇ ਮੈਨੂੰ ਫੋਨ ਆਇਆ, ਕਹਿੰਦੇ ਯਾਰ ਸਮਾਨ ਰੱਖਣਾ ਪੈਣਾ ਆ ਘਰੇ, ਬੰਦਾ ਟਾਈਮ ਨਾਲ ਥੋੜ੍ਹਾ ਜਿਹਾ ਕਹਿੰਦਾ ਨਾ, ਫਿਰ ਤਾਂ ਬੰਦਾ ਜਾ ਵੜਦਾ। ਹੁਣ ਇੱਧਰੋਂ ਮੈਨੂੰ ਫੋਨ ਆ ਗਿਆ ਹਲਵਾਈਆਂ ਦਾ, ਕਹਿੰਦੇ ਚਾਬੀ ਲਿਆਓ, ਬੂਹਾ ਖੋਲ੍ਹੋ, ਅਸੀਂ ਆਪਣਾ ਇੱਥੇ ਤੇ ਆਈਏ, ਅੰਦਰ ਤੇ ਵੜੀਏ। ਵਿਚਾਰੇ ਬਾਹਰ ਬੈਠੇ, ਇੱਥੇ ਬੈਠੇ ਸੀ, ਉਹ ਆਏ। ਤੇ ਹੁਣ ਬਾਕੀ ਆਹ ਡੈਡੀ ਨੇ ਰਾਤ ਦਾ ਸਾਰਾ ਸਮਾਨ ਇਹ ਲੈ ਆਂਦਾ ਵਾ, ਆਹ ਰਾਤ ਦਾ ਬਾਪੂ ਨੇ ਕਰਤਾ ਆ, ਆਹ ਗੁਰਦੁਆਰਾ ਸਾਹਿਬ ਤੋਂ। ਤੇ ਬਾਕੀ ਆਹ ਕੱਲ੍ਹ ਬਹੁਤ ਸਫਾਈ ਕੀਤੀ, ਆਹੋ ਥਾਂ ਧੋਤਾ, ਬਾਕੀ ਅੰਦਰ ਝਾੜੂ ਮਾਰਿਆ ਵਾ, ਕਿਉਂਕਿ ਅੰਦਰ ਲੈਵਲ ਵਾ ਤੇ ਪਾਣੀ ਕਦੀ ਉੱਥੇ ਖਲੋਂਦਾ, ਕਦੀ ਇੱਧਰ ਖਲੋਂਦਾ, ਕਦੀ ਇੱਥੇ ਖਲੋਂਦਾ, ਕਦੀ ਇੱਧਰ ਖਲੋਂਦਾ, ਪਾਣੀ ਬੜਾ ਖਲੋਂਦਾ, ਕਿਉਂਕਿ ਇਹ ਢਲਾਨ ਨਹੀਂ ਨਾ ਕੀਤੀ, ਲੈਵਲ ਰਖਾਇਆ ਚਾਰੇ ਬੰਨੇ ਆਪਾਂ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹਨੀ ਭਾਜੀ ਤੇ ਉਹਨਾਂ ਦੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਘਰ ਦੀਆਂ। ਤੇ ਅੱਜ ਨਵੇਂ ਘਰ ਦਾ ਮਹੂਰਤ ਆ ਤੇ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਤੇ ਆਣ ਕੇ। ਤੇ ਬਾਕੀ ਵਲੌਗ ਨੂੰ ਅੱਜ ਐਂਡ ਤੱਕ ਜ਼ਰੂਰ ਦੇਖਿਓ। ਕਿਰਨ ਦੀਦੀ ਹੁਣਾਂ ਦੇ ਨਵੇਂ ਘਰ ਦਾ ਮਹੂਰਤ ਆ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਣਾ, ਗੁਰੂ ਮਹਾਰਾਜ ਘਰੇ ਸਵਾਰੀ ਆਉਣੀ ਆ। ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਹੋਰ ਨਹੀਂ ਤੇ 2 ਕੁ ਘੰਟੇ ਤੱਕ ਬਾਬੇ ਵੀ ਆ ਜਾਣਗੇ ਵੀ। ਤੇ ਹੁਣ 7 ਵਜੇ ਆ, ਆਹ 10 ਕੁ ਵਜੇ ਤੱਕ ਇੱਥੇ ਹੋ ਸਕਦਾ, 10 ਤੋਂ 11, 12, 12 ਕੁ ਵਜੇ ਤੱਕ ਸ਼ਾਇਦ ਭੋਗ ਹੋਵੇ ਵੀ, ਇੱਦਾਂ ਆ। ਤੇ ਹਨੀ ਭਾਈ ਹੁਣੀ ਹੁਣ ਆ ਰਹੇ ਆਪਣੀ ਗੱਡੀ ਤੇ, ਤੇ ਮੈਂ ਇੱਥੇ ਰੁਕਿਆ ਹੋਇਆ, ਸਮਾਨ ਉਹਨਾਂ ਗੱਡੀ 'ਚ ਰੱਖਿਆ। ਸਿਲੰਡਰ ਭਾਵੇਂ ਮੈਨੂੰ ਇੱਕ ਲੈਣ ਜਾਣਾ ਪਵੇ ਘਰੇ, ਆਪਣੇ ਕੋਲ ਸਿਲੰਡਰ ਇੱਕ ਹੈਗਾ ਆ ਤੇ ਇੱਕ ਇਹਨਾਂ ਆਪਣਾ ਲਿਆਂਦਾ ਹੋਣਾ। ਭਾਜੀ ਹੁਣੀ ਹੁਣ ਆਏ ਜੀ, ਸਿਲੰਡਰ ਕੱਢਿਆ ਇੱਕ ਤੇ ਹੁਣ ਤੇ ਨਾਲ ਆਇਆ ਵਾ ਚਿੰਕਲ ਤੇ ਆਟਾ ਊਟਾ ਸਾਰਾ ਸਮਾਨ ਲੈ ਆਂਦਾ ਵਾ। ਇੱਥੇ ਡਿਸਾਈਡ ਹੋਇਆ ਇੱਥੇ ਅੰਕਲ ਹੁਣੀ ਲਾਉਣਗੇ ਆਪਣੀ ਛਾਨਣੀ ਚੁੰਨਣੀ ਜੋ ਵੀ ਲਾਉਣੀ ਆ, ਤੰਦੂਰ ਵਾਲਾ ਸਾਰਾ ਸਿਸਟਮ ਜਿਹੜਾ ਬਣਨਾ। ਤੇ ਇੱਥੇ ਟੇਬਲ ਲਾ ਦਾਂਗੇ ਐ ਨੂੰ ਕਰਕੇ, ਇੱਥੇ ਚਾਹ ਪਾਣੀ ਪੀ ਲੈਣਗੇ।
ਤੰਦੂਰ ਵਾਲਾ ਵੀ ਅਸੀਂ
ਵੇਖ ਲਾ, ਅਬ ਮੇਰੀ ਕਿਸਮਤ ਹੈ ਕਿ ਨਹੀਂ ਉਦਾਂ ਦੀ ਵੈਸੇ। ਰਾਤੀ ਗੱਡੀ ਧੋਤੀ ਆ, ਬਾਰਿਸ਼ ਫੇਰ ਬੂਰ ਭਰੀ ਪੈ ਗਈ ਬਸ। ਤੇ ਰਹਿੰਦਾ ਖੁੰਦਾ ਨੁਕਸਾਨ ਤੁਸੀਂ ਕਰਤਾ ਹਲਵਾਈ ਭਾਜੀ ਦਾ, ਤੁਸੀਂ ਲੇਟ ਕਰਾਤਾ ਕੰਮ।
ਕੀ ਕਹਿਣ ਡੇ ਭਾਜੀ ਤੁਸੀਂ?
ਕਹਿੰਦੇ ਲੇਟ ਕਰਾਤਾ।
ਕੀ ਕਹਿਣ ਡੇ ਹਲਵਾਈ ਉਹਦੇ ਵੱਲੋਂ, ਤੰਦੂਰ ਵਾਲੇ ਵੱਲੋਂ?
ਤੰਦੂਰ ਵਾਲਾ ਵੀ ਮੈਂ ਕਿਹਾ ਅਸੀਂ ਇੱਥੇ ਲਵਾ ਲੈਣਾ ਲਾਗੇ।
ਆਹ ਲਾਗੇ ਹੀ ਕਿ ਇੱਥੇ ਠੀਕ। ਮੈਂ ਆਖਣਾ ਆਪਣਾ ਜਦੋਂ ਇਹਨਾਂ ਦਾ ਕੰਮ ਸ਼ੁਰੂ ਹੀ ਹੋ ਗਿਆ, ਇੱਥੇ ਹੈ ਨੂੰ ਲੈਣ ਜੀ ਬਣਾ ਕਰੀ ਜਾਣ ਹੈਂ, ਕਿਉਂਕਿ ਜਗ੍ਹਾ ਤਾਂ ਹੁਣ ਓਨੀ ਲੱਗਣੀ ਹੈ। ਅਸੀਂ ਆਏ ਸੀਗੇ ਥੋੜ੍ਹਾ ਜਿਹਾ।
ਗੋਭੀ ਚੰਗੀ ਪਾਈ ਯਾਰ ਗੋਭੀ ਭਾਜੀ।
ਚੁਣ ਚੁਣ ਕੇ ਫੁੱਲ ਕੱਢ, ਚੁਣ ਚੁਣ ਕੇ ਕੱਢ। ਮੈਂ ਕਹਿਣਾ ਇਦਾਂ ਦੇ ਪਾ ਪੂ ਲਿਆ, ਸਭ ਖਾ ਖੂ ਲੈਣੇ ਰਿਸ਼ਤੇਦਾਰਾਂ ਨੇ, ਤੇ ਹਲਕੇ ਹੋ ਕੇ ਪੈ ਜਾਣਾ ਵੀ।
ਨਾ ਆਇਆ। ਜਿਹੜਾ ਟਾਈਮ ਨਾਲ ਜਾ ਗਿਆ 5:30। ਮੰਨਦਾ ਮੁੰਡੇ ਨੂੰ?
ਹਾਂ। ਇਹ ਮੁੰਡਾ ਨਹੀਂ ਜੀ, ਇਹ ਖੰਡ ਮਿਸ਼ਰੀ ਆ। ਉਹ ਵੇਖਿਆ ਨਹੀਂ ਉਹ ਫਿਲਮ ਦੇ ਡਾਇਲੌਗ ਜਿਹਾ ਮਾਰਦਾ। ਓਹੋ, ਆ ਖਾਧਾ ਨਹੀਂ ਕਿਸੇ ਨੇ, ਕਿੱਦਾਂ ਦਾ ਹੋ ਗਿਆ। ਹੈਂ? ਇੱਥੇ ਆਏ ਸੀਗੇ ਹੁਣ ਗਲੀਚੇ ਲੈਣ ਵਾਸਤੇ ਗੁਰਦੁਆਰਾ ਸਾਹਿਬ। ਦਰੀਆਂ ਤੇ ਗੁਰਦੁਆਰਾ ਸਾਹਿਬ ਤੋਂ ਮਿਲੀਆਂ ਨਹੀਂ, ਕਹਿੰਦੇ ਗਲੀਚੇ ਹੈਗੇ ਆਪਣੇ ਕੋਲ ਵਾਧੂ ਆ, ਤੇ ਉਹ ਮਿਲ ਗਏ ਨੇ। ਤੇ ਇੱਕ ਪਤਾ ਨਹੀਂ ਕਿ ਹਰੇ ਜਿਹੇ ਟਾਟ ਵਾਂਗੂ ਹੁੰਦੇ, ਹਰੇ ਟਾਟ ਜਿਹੇ ਆ, ਉਹ ਬੜੇ ਵਧੀਆ ਮਿਲ ਗਏ ਨੇ। ਆਪਣਾ ਕੰਮ ਸਰ ਗਿਆ ਆ ਵਧੀਆ। ਗੋਭੀ ਲੈ ਆਂਦੀ ਆ।
ਹਾਂਜੀ।
ਅੰਕਲ ਜੀ, ਇਹਨਾਂ ਨੂੰ ਕੁਛ ਸਮਝਾਓ, ਆਖੋ ਵੀ ਜਿਹੜੀ ਚੀਜ਼ ਲਈ ਆ ਉਹ ਰਿਸ਼ਤੇਦਾਰਾਂ ਦੇ ਖਾ ਹੀ ਜਾਣੀ ਕਿ ਨਹੀਂ ਅੰਕਲ ਜੀ? ਜਿਹੜੀ ਚੀਜ਼ ਹੋਊਗੀ ਵੈਰਾਈਟੀ ਬਣੂਗੀ। ਲੈ ਵੀ ਇੱਧਰ ਲਾ ਤੇ ਪਤੀਲੇ ਪਤੂਲੇ, ਸਾਰਾ ਕੰਮ ਕਰਦਾ ਸੈੱਟ ਵੈਟ। ਨਹੀਂ, ਹੋਰ ਕਰ ਦੇਣਾ ਆ। ਅੰਕਲ ਜੀ ਕੋਲੋਂ ਕੰਮ ਕਰਾਓ ਸਾਰੇ ਜਣੇ, ਪੈਸੇ ਬੜੇ ਜਾਇਜ਼ ਲੈਂਦੇ ਨੇ।
ਅਸੀਂ ਤੇ ਪਾਉਂਦੇ ਨਹੀਂ ਆ, ਜੇ ਤੁਸੀਂ ਆਖੋ ਤੇ ਅਸੀਂ ਪਾ ਦਿੰਦੇ ਆ।
ਚਟਨੀ ਦੇ ਵਿੱਚ ਆਹ ਜਿਹੜੀ ਲਾਲ ਜਿਹੀ ਬਾਨੀ ਜਿਹੜੀ ਭਾਜੀ ਕਹਿੰਦੇ ਕੇਲੇ ਨਹੀਂ ਪਾਉਣੇ, ਮੈਂ ਕਿਹਾ ਕੇਲੇ ਨਹੀਂ ਪਾਉਣੇ, ਰਿਸ਼ਤੇਦਾਰ ਕੇਲੇ ਕੇਲੇ ਕੱਢ ਕੇ ਖਾ ਲੈਂਦੇ ਆ। ਤੇ ਚਟਨੀ ਉਦਾਂ ਰਹਿ ਜਾਂਦੀ ਲਾਲ ਜਿਹੀ ਫੁਕਲੀ ਜਿਹੀ ਸਾਈਡ ਤੇ। ਹਾਂ। ਹਾਂਜੀ ਸਾਹਿਬ ਜੀ, ਡੈਡੀ ਦੇ ਹੈ ਕਿ ਟੌਰ ਪੂਰੀ। ਕੀ? ਤੁਹਾਨੂੰ ਭਰਾ ਵਧਾਈਆਂ ਬਹੁਤ ਬਹੁਤ ਨਵੇਂ ਘਰ ਦੀਆਂ। ਅੱਛਾ, ਮੈਂ ਤੇ ਸਿਰ ਤੇ ਗੱਦੇ ਖੰਡਿਆ, 12-14 ਹੈਗੇ ਨੇ ਜਿੰਨੇ ਜੋਗਾ ਹੈਗਾ ਵਾਂ। ਤੇ ਬਾਕੀ ਉਹ ਹਨੀ ਭਾਜੀ ਤੇ ਮੋਟਰਸਾਈਕਲ ਤੇ ਲੈ ਗਏ ਨੇ ਥੋੜ੍ਹਾ ਸਮਾਨ, ਚੰਦੋਆ ਸਾਹਿਬ, ਹੋਰ ਸਮਾਨ, ਦਰੀਆਂ ਦੁਰੀਆਂ ਖੜੀਆਂ ਨਾ ਮੋਟਰਸਾਈਕਲ ਤੇ। ਤੇ ਮਹਾਂ ਤੁਸੀਂ ਅਜੇ ਇੰਨੇ ਕੁ ਗੱਦੇ ਹੋਰ ਹੈਗੇ ਨੇ, ਮਹਾਂ ਉਹ ਤੁਸੀਂ ਦੂਜਾ ਫੇਰਾ ਮੋਟਰਸਾਈਕਲ ਤੇ ਲਾ ਲਿਓ। ਗੁਰਦੁਆਰਾ ਸਾਹਿਬ ਤੋਂ ਖੰਡੇ ਆ ਨਾ। ਲੈ ਵੀ ਸਪੀਕਰ ਵਾਲਾ ਵੀਰ ਵੀ ਆ ਗਿਆ ਵਾ। ਗੱਦੇ ਮੈਂ ਲੈ ਆਂਦੇ, ਵੇਖਾਂ ਭਲਾ ਕਿੰਨੇ ਲਿਆਂਦੇ, ਮੈਨੂੰ ਤੇ ਇਹ ਵੀ ਨਹੀਂ ਪਤਾ। ਬਾਕੀ ਆਪੇ ਮੋਟਰਸਾਈਕਲ ਤੇ ਲੈ ਆਉਣਗੇ। ਆਹ ਲਿਆਂਦੇ ਗੱਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਹੋ ਗਏ। ਲੈ ਵੀ ਚਾਨਣੀਆਂ ਲਾਤੀਆਂ ਨੇ, ਕਰੋ ਚੈੱਕ ਤੁਸੀਂ ਹੁਣ, ਆਪੇ ਲਾਈਆਂ ਨੇ ਤੇ ਆਹ ਵੀਰ ਦੀ ਮਦਦ ਦੇ ਨਾਲ ਲੱਗ ਗਈਆਂ ਨੇ। ਧੰਨਵਾਦ ਸਾਹਿਬ ਜੀ, thank you, vlog ਚ ਲੈ ਆਂਦਾ ਤੈਨੂੰ ਅਸੀਂ। ਤੇ ਹੁਣ ਇੱਥੇ ਕੌਫੀ ਲਾਵਾਂਗੇ। ਉਹ ਸੱਚ, ਇਹਦੇ ਤੇ ਵਿਛਾਉਣ ਵਾਸਤੇ ਪੇਪਰ ਜਿਹਾ ਮੰਗਾਇਆ ਤੁਸੀਂ ਕਿ ਨਹੀਂ ਭਲਾ ਟੇਬਲਾਂ ਤੇ? ਉਹ ਮੈਂ ਪੇਪਰ ਜਿਹਾ ਲਿਆਂਦਾ ਭਲਾ ਟੇਬਲਾਂ ਤੇ ਵਿਛਾਉਣ ਵਾਲਾ ਕਿ ਨਹੀਂ? ਬਸ ਠੀਕ ਆ ਫਿਰ। ਵੀਰ ਕਹਿੰਦਾ ਟੇਬਲ ਲਾਓ, ਮੇਰਾ ਆਪਣਾ ਦਿਲ ਕਰਨ ਡਿਆ ਕੌਫੀ ਪੀਣ ਨੂੰ। ਬਾਬਾ ਜੀ ਵੀ ਆ ਗਏ ਨੇ। ਮੈਂ ਹੁਣੇ ਅਜੇ ਕੁਰਸੀਆਂ ਲੈ ਕੇ ਆਇਆ, ਕੋਈ ਕੁਰਸੀਆਂ ਜ਼ਰੂਰੀ, ਬਜ਼ੁਰਗ ਬੰਦੇ ਹੁਣ ਟਾਟਾਂ ਤੇ ਥੋੜ੍ਹੀ ਬਹਿਣਗੇ। ਆਪਣੇ ਇੱਧਰ ਮਿਸਤਰੀ ਲੱਗੇ ਆ ਤੇ ਇੱਧਰ ਹਨੀ ਦਾ ਮਾਮਾ ਆਇਆ ਵਾ ਉਹ ਸਾਹਮਣੇ।
ਇਹ ਕਾਹ ਬੜਾ ਬੋਲਦੀ ਆ।
Batala.
ਤੇ ਹੁਣ ਮੈਂ ਚੱਲਿਆ ਵਾਂ ਘਰੇ, ਕਿਉਂਕਿ ਸੰਦੀਪ ਹੋਣੀ ਰੈਡੀ ਹੋ ਗਏ ਨੇ ਤੇ ਉਧਰੋਂ ਕੁਰਸੀਆਂ ਜਿਹੜੀਆਂ ਉਹ ਵੀ ਆ ਚੱਲੀਆਂ ਨੇ। ਬਸ ਹੁਣ ਭਾਜੀ ਹੁਣੀ ਘਰੇ ਗਏ ਨੇ ਪੱਗ ਬੰਨਣ ਵਾਸਤੇ, ਫਿਰ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਨਾ। ਮੈਂ ਪਹੁੰਚ ਗਿਆ ਘਰੇ। ਹਾਂਜੀ, ਲੈ ਵੀ ਹੁਣ ਆਪਾਂ ਪੱਗ ਬੰਨ੍ਹਨੀ ਆ, ਪੱਗ ਬੰਨ੍ਹ ਕੇ ਫਿਰ ਮਿਲਦੇ ਆ ਤੁਹਾਨੂੰ। ਸੋ ਆਪਾਂ ਤਿਆਰ ਹੋ ਗਏ ਹਾਂ ਹੁਣ ਤੇ ਇੱਧਰ ਸੰਦੀਪ ਵੀ ਰੈਡੀ ਹੋ ਗਈ ਆ। ਇਹਦੀਆਂ ਆਈਲੈਸ਼ ਮੈਂ ਲਗਵਾਈਆਂ ਸੰਦੀਪ ਦੇ, ਮੈਂ ਲਗਾਈਆਂ, ਲਗਵਾਈਆਂ ਨਹੀਂ ਲਗਾਈਆਂ। ਹਾਂ, ਇਹ ਨਵਾਂ ਸੂਟ ਸਵਾਇਆ ਸੀਗਾ ਇਹਨੇ ਤੇ ਕਿਵੇਂ ਲੱਗਿਆ ਜ਼ਰੂਰ ਦੱਸਿਓ ਮੇਰੀਆਂ ਭੈਣਾਂ। ਹੈਂ,
ਦੁਪੱਟਾ ਨਹੀਂ ਲਿਆ ਜਾਂਦਾ ਨਾ ਇਹ।
ਚਲੋ ਚੱਲੀਏ, ਟਾਈਮ ਬਹੁਤ ਹੋ ਗਿਆ। ਵੱਜਿਆ ਤਾਂ ਨਹੀਂ ਗੱਡੀ ਦੇ ਨਾਲ ਮੁੰਡਾ? ਚਲ ਠੀਕ, ਬਾਏ ਬਾਏ, ਧਿਆਨ ਨਾਲ। ਭਾਟੋ ਸੁੱਤੀ ਬਹੁਤ ਗਰਮੀ ਤੇ ਲੱਗੂਗੀ ਆ, ਖੋਲ ਲਾ। ਚਲ ਓ ਚਲ ਚੱਲ ਗਏ। ਚਲੋ, ਮਹਾਰਾਜ ਦਾ ਸਰੂਪ ਤੇ ਲੈ ਚੱਲੇ ਆ। ਮੈਂ ਲੇਟ ਹੋ ਗਿਆ ਥੋੜਾ ਜਿਹਾ। ਵਾਹਿਗੁਰੂ।
ਤੁਧ ਅਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਦਿਨ ਘਰ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਮਨ ਭਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਗੁਰਬਰ ਅਕਾਲ ਦੇਗ ਤੇਗ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਤੁਹਾਨੂੰ ਨਵੇਂ ਘਰ ਦੀਆਂ। ਉਹ ਵੇਖਿਓ ਫਸ ਗਿਆ ਗੱਡੀ 'ਚ। ਓਏ ਓਏ, ਕੀ ਲੱਭਣ ਡਏ ਜੇ? ਚਮਚੇ
ਚਮਚਾ ਘਟ ਗਿਆ।
ਚਮਚਾ ਘਟ ਗਿਆ।
ਪਤਾ ਨਹੀਂ ਨਾ ਕਿਹਦੀ।
ਬਰਫ਼ ਕਹਿੰਦੇ ਲਿਆਉਣੀ ਹੁਣ, ਇਸ ਟਾਈਮ ਬਰਫ਼ ਦਾ ਚੇਤਾ ਆ ਗਿਆ ਜੀ। ਬਹੁਤ ਔਖਾ ਤੁਹਾਡਾ। ਹਾਂਜੀ, ਪਕੌੜੇ ਖਾ ਲਈਏ, ਗੱਲ ਕਰ ਅਸੀਂ। ਲੈ ਫੇਰ ਤੇਰੇ ਲਾਗੇ ਬਹਿ ਖਾਂਦੇ ਹੈਗੇ।
ਤੇ ਜੋ ਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ।
ਕਲੋਨੀ ਵਾਲਿਆਂ ਨੂੰ ਪਤਾ ਲੱਗੇ ਦੋਵੇਂ ਜੀ ਬੈਠੇ ਆ। ਠੀਕ ਨੀ ਗੱਲ?
ਪਾਕ ਮਾਇਆ ਕੇ ਨੇਤਰ ਕਰੋ ਜਾਣਵੇ।
ਮੈਂ ਕਿਹਾ ਕਿਰਨ ਨੇ ਕਿਸੇ ਨੇ ਤੇ ਸ਼ੁਰੂ ਕਰ ਲੈਣੀ, ਅਸੀਂ ਸ਼ੁਰੂ ਕੀਤੇ ਤੇ ਮਗਰੇ ਸਾਰੇ ਜਣੇ ਲੱਗ ਗਏ ਨਹੀਂ, ਕਿਉਂਕਿ ਇਹੀ ਚੀਜ਼ ਹੁੰਦੀ ਆ, ਕਿਉਂਕਿ ਘਰ ਵਾਲਾ ਮੈਂਬਰ ਕੋਈ ਲੱਗੇ ਨਾ ਖਾਣ ਤੇ ਫੇਰ ਹੀ ਸਾਰੇ ਖਾਂਦੇ ਆ। ਆਓ ਯਾ ਹੱਸਣ ਡੇਗਾ। ਆਏ ਉਹਨੂੰ ਕਿਰਨ ਨੂੰ ਕਹਿੰਦੀ ਖਾ ਲਓ ਖਾ ਲਓ ਖਾਓ। ਹਾਂਜੀ, ਤੁਸੀਂ ਨੀ ਖਾਣ ਡੇ ਹੈਂ?
ਲਗਾ ਹੈ।
ਕੁਰਸੀ ਮੰਮੀ ਕੁਰਸੀ ਤੇ ਬਹਿ ਜਾ, ਨਾਲ ਕਰ ਲੈ ਕੁਰਸੀ ਉਰਲੇ ਬੰਨੇ। ਖਾਓ। ਅੱਜ ਮੇਰਾ ਪੁੱਤ ਸੋਹਣਾ ਲੱਗਣ ਡਿਆ, ਪਾਪਾ ਦੇ ਭਾਰੀ ਕਰ ਦੋ। ਵਾਹ।
ਪਾਪਾ ਦੇ ਪਾਰੀ ਕਾਫੀ ਰਾਜੀ ਪਾਣੀ ਭਰਨ ਦੇ। ਨਾਰਮਲੀ ਚਲਾ ਦੇਣਾ ਪਾਣੀ ਇਹੋ ਹੀ ਬਰਫ ਪਾ ਕੇ ਨਾ ਬਸ। ਪਕੌੜੇ ਇੱਕੋ ਹੀ ਵੈਰਾਈਟੀ ਲਾਈ, ਬਹੁਤੀਆਂ ਨੀ ਲਾਈਆਂ ਵੀ ਤੇ ਰਸਗੁੱਲੇ ਤੇ ਗੁਲਾਬ ਜਾਮਣ ਬਸ। ਦਾਦੇ ਨਾਲ ਖਾਣ ਦੀ। ਚੀਜੀ ਆਓ, ਚੀਜੀ ਆਓ।
ਕਈ ਕੋਟ ਕਿਰਪਨ ਕਠੋਰ ਕਈ ਕੋਟ।
ਲੈ ਵੀ ਕੌਫੀ ਵਾਲਾ ਵੀਰ ਬੰਦਾ ਗੋਡਿਆ ਹੀਰਾ ਬੰਦਾ। ਲੈ ਵੀ ਸਕੂਲ ਵੀ ਜਾਣਾ ਕਿ ਨਹੀਂ ਜਾਣਾ ਸਕੂਲ? ਅਜੇ ਐਡਮਿਸ਼ਨ ਹੀ ਕਰਾਈ ਹੋਣੀ ਮੇਰੇ ਨਾਲ। ਕਰਾ ਲਈ? ਅੱਛਾ ਅੱਛਾ, ਚਲ ਵੈਰੀ ਗੁੱਡ, ਇਹ ਤਾਂ ਵਧੀਆ। ਉਹ ਜਾਂਦੀ ਬਾ ਮੇਰੇ ਕੋਲ ਆਉਂਦੀ ਚੀਜੀ ਲੈਣ ਵਾਸਤੇ, ਮੁੜ ਕੇ ਚੀਜੀ ਲੈ ਕੇ ਉਹ ਜਾਂਦੀ ਪਰਾਂ। ਪੀਤੀ ਨੀ ਹੁਣ ਕੌਫੀ? ਕੀ ਆ? ਹਾਂ, ਆ ਜਾ ਹੁਣ, ਬਹਿ ਜਾ ਘੜੀ ਉੱਥੇ। ਹੁਣ ਗੱਲਾਂ ਵੱਜਣੀਆਂ ਜੀ ਦੋ ਚਾਰ, ਠੀਕ ਆ। ਲੈ ਵੀ ਚੁਕੰਦਰ ਕੱਟਤੀ ਆ, ਸਾਰੇ ਰਿਸ਼ਤੇਦਾਰਾਂ ਦਾ ਖੂਨ ਵਧਾ ਦੇਣਾ ਮੈਂ ਕਿ ਨਹੀਂ ਅੰਕਲ ਜੀ? ਹਾਂ, ਅੱਧੇ ਤੋਂ ਜ਼ਿਆਦਾ ਤਾਂ ਇੱਥੇ ਇੱਕ ਬਰਫ ਦਾ ਖਲਾਰਾ ਪਾਤਾ ਤੇ ਆ ਦੋ ਪੀਸ ਆ ਰੱਖਤੇ, 1/2 ਕਰਕੇ ਤੇ ਥੋੜਾ ਤੋੜਤਾ ਮਾਰ ਮਾਰ ਇਹਨਾਂ ਨੇ ਸੱਟਾਂ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਹੁਣ ਆਪਾਂ ਆ ਗਏ ਹਾਂ ਵਾਪਸ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਮਹਾਰਾਜ ਦਾ ਸਰੂਪ ਛੱਡ ਆਏ ਆ ਤੇ ਹੁਣ ਪ੍ਰਸ਼ਾਦਾ ਪਾਣੀ ਤਿਆਰ ਆ, ਉਹ ਛਕਦੇ ਆ। ਪਹਿਲਾਂ ਤਾਂ ਬਾਬੇ ਨੂੰ ਛਕਾਵਾਂਗੇ ਨਾ। ਉੱਥੇ ਲਾਉਣ ਲੱਗੇ ਬਾਬੇ ਲੱਗੇ ਆਉਣ, ਬਸ ਭੋਗ ਲੱਗ ਗਿਆ ਵਾ। ਵਾਹ, ਬਹਿ ਜਾ ਬਹਿ ਜਾ, ਕਰਾਤੀ ਲੈ। ਪਾਓ ਭੰਗੜਾ, ਭੰਗੜਾ ਪਾਓ ਹਰਗੁਣ, ਹਰਗੁਣ ਭੰਗੜਾ ਪਾਓ, ਭੰਗੜਾ ਪਾ ਦੋ। ਉਹ ਤਾਂ ਕਿੱਥੇ ਗਿਆ ਮੁੰਡਾ? ਹਨੀ ਨੂੰ ਸੱਦੋ ਮੜਾਇਆ। ਹਨੀ ਜੇਬ ਢਿੱਲੀ ਕਰ, ਕੀ ਕੰਡਿਆ ਹੈਂ? ਹਨੀ ਨੇ ਕਿਹਾ ਜੇਬ ਢਿੱਲੀ ਕਰ ਮਾੜੀ ਜੀ। ਉਹ ਤੇ ਥਾਲੀਆਂ ਖੜਕਣ ਡੀਆਂ, ਕੀ ਕੰਡਿਆ ਗਾਂ ਹੋ ਜੇ ਮਸਾ ਢਿੱਲੀ ਕਰ। ਹੈਂ? ਐਵੇਂ ਇੱਥੇ ਕਿ ਜਾਣ ਕੇ ਸਪੀਡ ਸਲੋ ਕਰ ਲਈ ਬਾਬਾ ਜੀ ਨੇ। ਹੁਣ ਬਾਹਰ ਹੀ ਖਲੋ ਗਏ ਵੇ।
ਇਹਦੀ ਆਵਾਜ਼ ਬੂਝੂ ਕਿ ਹੈ ਨਹੀਂ, ਗੁੰਮ ਜੀ ਆ ਇਹ, ਉਦਾਂ ਕਿਹਨੂੰ ਭਾਵੇਂ ਲੈ ਪਵੇ ਹੈ।
ਇੱਧਰ ਲਾ ਗੋਪੀ ਸਾਹਮਣੇ।
ਆ ਟੀਵੀ ਲਾਇਆ ਇਹਦੇ ਉੱਤੇ, ਉਹ ਕਿੱਡਾ ਤਗੜਾ।
ਟੱਚ ਆ। ਟੱਚ ਸਕਰੀਨ ਲੱਗੀ ਹੈ, ਬੜੀ ਵਧੀਆ ਚੀਜ਼ ਆ।
ਫੋਨ ਦੇ ਨਾਲ ਟੱਚ। ਗਾਣੇ ਵੀ ਸਭ ਤੇ ਲਾ ਲਾ, ਜੋ ਮਰਜ਼ੀ ਲਾ ਲਾ ਇੱਥੇ।
ਅੱਛਾ ਅੱਛਾ, ਲੈ ਇਹਨੂੰ ਅੰਦਰ ਲਾ, ਜਿੱਤੇ ਡਾਂਸ ਕਰੀਏ ਜਰਾ।
ਇੱਧਰ ਲਾ ਗੋਪੀ।
ਹਾਂਜੀ, ਤੁਸੀਂ ਕਾਂਡੇ ਇੱਧਰ ਬਾਬਾ ਜਿਹੜੇ ਪ੍ਰਸ਼ਾਦਾ ਛਕਣ। ਹਾਂਜੀ, ਛਕ ਲਈ ਰੋਟੀ? ਨਾ, ਮੈਂ ਗਿਆ ਸੀਗਾ। ਹਾਂ, ਬੁੱਗਾ ਸਾਹਿਬ ਕਰ ਲਓ।
ਚਲੋ ਕੋਈ ਨਹੀਂ, ਬਸ ਕਰਦੀ ਹੈ।
ਹਾਂਜੀ ਹਾਂਜੀ, ਆਜੋ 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 ਆਜੋ, ਇੱਧਰ ਇੱਧਰ ਆਓ ਪੁੱਤ, ਮੰਮਾ ਕੋ ਜਾਓ, ਮੰਮਾ ਕੋ। ਆਪਣਾ ਦੀਪਕ ਭਰਾ ਵੀ ਆ ਰਿਹਾ, ਜਿਹੜਾ ਮੈਂ ਵਲੌਗ ਵਿੱਚ ਬੜਾ ਕਰਦਾ ਰਹਿੰਦਾ, ਦੀਪਕ ਦੀਪਕ ਦੀਪਕ। ਅੱਜ ਉਹ ਜ਼ਿਆਦਾ ਵਲੌਗ ਦੇ ਵਿੱਚ ਨਹੀਂ ਆਉਂਦੇ, ਪਰ ਤੁਹਾਨੂੰ ਮੈਂ ਜ਼ਰੂਰ ਮਿਲਾਵਾਂਗਾ, ਭਾਵੇਂ ਇੱਕ ਦੋ ਸਕਿੰਟ ਵਾਸਤੇ ਮਿਲਾਵਾਂਗਾ ਜ਼ਰੂਰ ਮਾੜਾ ਜਿਹਾ। ਤੇ ਇੱਧਰ ਬੈਠੇ ਨੇ ਪਰਿਵਾਰ ਆਪਣਾ ਵੇਲ ਨਾ।
ਸਾਰੀਆਂ ਕੋਠੀਆਂ ਜਾਂਦੀਆਂ ਪਤਾ।
ਨਾ ਠੀਕ ਆ, ਹੁਣ ਵੇਖ ਲਓ। ਤੇ ਮੈਂ ਤੁਹਾਨੂੰ ਦੱਸਿਆ ਨਾ, ਮੈਂ ਦੀਪਕ ਆਪਣੇ ਭਰਾ ਦੇ ਨਾਲ ਮਿਲਾਵਾਂਗਾ, ਤੇ ਇਹ ਮੇਰਾ ਦੀਪਕ ਭਰਾ ਆ, ਤੇ ਇਹ ਮੈਨੂੰ ਸਪੈਸ਼ਲੀ ਮਿਲਣ ਵਾਸਤੇ ਆਏ।
ਇਹ ਅਸੀਂ ਚੁੰਨੀ ਵਾਲਾ ਲਿਫਾਫਾ ਕੱਢਿਆ ਤੇ ਉਹ ਭੱਜੀ ਫਿਰੇ ਲੈ ਕੇ।
ਕੀ ਆ?
ਚੁੰਨੀ ਵਾਲਾ ਲਿਫਾਫਾ ਰੱਖੀ।
ਆਹੋ ਆਹੋ ਆਹੋ, ਭੱਜੀ ਫਿਰੇ।
ਉਹ ਏਦਾਂ ਹੀ ਭੱਜਣ।
ਆ ਆ ਹੀ ਕੰਮ ਆ, ਇਦਾਂ ਇਦਾਂ ਲਈ ਫਿਰਦੀ ਹੁੰਦੀ ਹੁਣ। ਆ ਓਏ ਓਏ ਓਏ, ਵੇਖੀ ਸੱਟ ਨਾਲ ਵਾਲੇ, ਧਿਆਨ ਨਾਲ ਧਿਆਨ ਨਾਲ ਯਾਰ, ਸੱਟ ਨਾਲ ਵਾਲੇ ਵੇਖੀ। ਉਧਰ ਚਟਨੀਆਂ ਪਈਆਂ, ਕਿਤੇ ਬਾਲਟੀ 'ਚ ਨਾ ਡਿੱਗ ਪਈ ਚਟਨੀ ਵਾਲੀ 'ਚ, ਇਹਨੇ ਲਾਲ ਹੀ ਹੋ ਜਾਣਾ ਸਾਰੀ, ਕਿ ਨਹੀਂ ਕਰਨਾ?
ਸੂਟ ਬਦਲਿਆ।
ਆਹੋ, ਸੂਟ ਦਾ ਰੰਗ ਮੈਂ ਪਿੰਕ ਲੈ ਕੇ ਦਿੱਤਾ ਏ। ਹੈਂ ਮੰਮੀ, ਬਹੁਤ ਸੋਹਣਾ ਸੂਟ ਲੱਗਾ ਵਾਲਾ।
ਮੈਂ ਕਿ ਇੱਥੇ ਸਭ ਸੰਨੇ ਸਾਰੇ ਕਹਿੰਦੇ ਮੈਨੂੰ ਆਉਂਦੇ ਨਹੀਂ ਭਾਈ।
ਮੈਂ ਕਿਹਾ ਲੈ ਵੀ ਸਮਾਨ ਸਮੂਨ ਹੁਣ ਹਲਵਾਈ ਵੀ ਚੱਲੇ ਆ, ਉਹਨਾਂ ਰੱਖ ਲਿਆ ਆਪਣਾ ਸਮਾਨ ਸਮੂਨ। ਹਾਂਜੀ, ਹੁਣ ਟਾਈਮ ਲੱਗਾ ਤੁਹਾਡਾ? ਚਲੋ ਕੋਈ ਨਹੀਂ, ਹੁਣ ਚਾਨਣੇ ਚੁੰਨੀਆਂ ਖੋਲਦੇ ਆ ਵੀ। ਤੇ ਮੈਂ ਤਾਂ ਰੋਟੀ ਖਾਧੀ ਨਹੀਂ, ਟੇਬਲ ਟੂਬਲ ਇਕੱਠੇ ਕਰਤੇ। ਕਹਿ ਤੁਸੀਂ ਕੀ ਪਤਾ ਰਾਤ ਨੂੰ ਖਾਣੀ ਹੈ ਤੇ ਰਾਤ ਤੱਕ ਲੱਗੇ ਰਹਿਣਗੇ। ਕੀ
ਗੁਰੂ ਨਾਨਕ ਦੀ ਟਿੰਕਲ ਦੀ ਟੌਰ ਬੜੀ ਅੱਜ।
ਚਿੰਕਲ ਦੀ ਬਹੁਤ ਟੌਰ ਆ ਗਈ।
ਸਾਹਮਣੇ।
ਇਹ ਆਪਣਾ ਭਰਾ ਵੱਡਾ ਮਨਿੰਦਰ, ਮਨਿੰਦਰ ਸਿੰਘ। ਤੇ ਬਾਈ ਦਾ ਨਾ ਮੈਂ ਗੱਲ ਕਰਨੀ ਸੀ ਕਿ ਰਿਸ਼ਤੇ ਬਾਰੇ ਵੀ ਰਿਸ਼ਤਾ ਮਤਲਬ ਕਰਾਓ, ਕਿਉਂਕਿ ਰਾਮਗੜੀਆ ਭਰਾ ਆ, ਸੁਭਾਅ ਦਾ ਵੀ ਘੈਂਟ ਆ। ਤੇ ਦੂਜੀ ਗੱਲ ਇਹ ਆਪਣੇ ਨਾਲ ਆਪਣੀ ਗੈਂਗ ਦਾ ਹੀ ਆ, ਆਪਣੇ ਨਾਲ ਕੰਮ ਕਰਦਾ ਹੈ ਲੱਕੜ ਦਾ ਜੀਜਾ ਜੀ। ਇਹ ਤੇ ਮੈਂ ਆਪਾਂ ਇਕੱਠੇ ਕਰਦੇ ਰਹੇ ਕੰਮ ਗਏ ਕਿ ਨਹੀਂ। ਤੇ ਬਾਕੀ ਘਰ ਦੀ ਘਰੇਲੂ ਕੁੜੀ ਹੋਵੇ, ਕੋਈ ਦਾਜ ਦੂਜ ਨਹੀਂ, ਕੋਈ ਕੁਛ ਨਹੀਂ ਐਵੇਂ। ਤੇ ਏਜ ਵੀਰ ਦੀ ਹੈਗੀ ਆ ਤੇ 30 ਸਾਲ ਉਮਰ ਆ ਵੀਰ ਦੀ, 30 ਸਾਲ ਉਮਰ ਆ ਵੀ।
4 4 ਕਿੱਲੇ।
ਤੇ ਜ਼ਮੀਨ ਹੈਗੀ 4 ਕਿੱਲੇ ਜ਼ਮੀਨ ਆਉਂਦੀ ਹੈ ਵੀਰ ਨੂੰ। ਤੇ ਬਾਕੀ ਚਲੋ ਤੁਸੀਂ ਕਹਿਣਾ ਜ਼ਮੀਨ ਜਮੂਨ ਪਹਿਲਾਂ ਦੱਸਣ ਲੱਗ ਗਿਆ, ਇਹ ਵੀ ਦੱਸਣਾ ਪੈਂਦਾ। ਕਈ ਜਿਨ੍ਹਾਂ ਨੂੰ ਧੀ ਦੇਣੀ ਉਹਨਾਂ ਕਈ ਕਈ ਗੱਲਾਂ ਬਾਤਾਂ ਵੇਖਣੀਆਂ ਹੁੰਦੀਆਂ। ਘਰ ਵੀਰ ਦਾ ਬਣਿਆ ਆ ਡਬਲ ਸਟੋਰੀ, ਤੇ ਜੇ ਕੋਈ ਹੋਏ ਤੇ ਜਰੂਰ ਇੰਸਟਾਗ੍ਰਾਮ ਤੇ ਜਰੂਰ ਮੈਸੇਜ ਕਰਿਓ, deep matharu ਇੰਸਟਾਗ੍ਰਾਮ ਆਈਡੀ ਤੇ, ਤੇ ਨਹੀਂ ਤੇ ਜਾਂ ਫਿਰ ਇੱਥੇ YouTube ਤੇ ਵੀ ਕਮੈਂਟ ਕਰਦੇ। ਅਵਲ ਤੇ ਵੈਸੇ ਇੰਸਟਾਗ੍ਰਾਮ ਤੇ ਕਰਿਓ ਤੇ ਜ਼ਿਆਦਾ ਵਧੀਆ ਹੈ। ਤੇ ਬਾਕੀ ਕੰਟੈਕਟ ਵੀਰ ਦਾ ਘਰ ਫਿਰ ਮੈਂ ਤੁਹਾਨੂੰ ਇੰਸਟਾਗ੍ਰਾਮ ਤੇ ਦੱਸ ਦਾਂਗਾ, ਜੇ ਕੋਈ ਗੱਲਬਾਤ ਕਰਨੀ ਹੋਵੇ ਵੀਰ ਨਾਲ ਜਾਂ ਮਿਲਣਾ ਵਾ ਤੇ ਦੱਸ ਦਿਓ ਸਾਨੂੰ ਜ਼ਰੂਰ। ਤੇ ਇਸ ਚੀਜ਼ ਦੀ ਮਜ਼ਾਕ ਨਾ ਉਡਾਇਓ, ਠੀਕ ਹੈ। ਤੇ ਲੱਕੜ ਦਾ ਕੰਮ ਕਰਦਾ ਹੈ। ਤੇ ਦੂਸਰੀ ਗੱਲ ਤੁਹਾਨੂੰ ਆਪਾਂ ਲੁਕਾ ਨਹੀਂ ਰੱਖਣਾ ਚਾਹੁੰਦੇ ਵੀ ਜਾਂ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਿੰਦਾ, ਬਾਕੀ ਪੂਰੀ ਗੱਲ ਜਿਹੜੀ ਆ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਪੁੱਛ ਲਿਓ। ਵੀਰ ਦਾ ਪਹਿਲਾ ਰਿਸ਼ਤਾ ਹੋਇਆ ਸੀ ਤੇ ਉਹ ਕੋਈ ਵਿਚੋਲਾ ਨਹੀਂ ਸਹੀ ਨਿਕਲਿਆ ਵੀ ਉਹਨੇ ਗਲਤ ਬੰਨੇ ਰਿਸ਼ਤਾ ਰੁਸ਼ਤਾ ਕਰਾ ਤਾ ਤੇ ਕੁੜੀ ਮਤਲਬ ਚੁੱਪ ਕਰਕੇ ਪਤਾ ਨਹੀਂ ਲੱਗਾ ਚੱਲ ਚੁਲ ਗਈ ਯਾਰ, ਇਦਾਂ ਦਾ ਕੋਈ ਸਿਸਟਮ ਬਣਿਆ। ਤੇ ਬਾਕੀ ਇਹਨਾਂ ਵੱਲੋਂ ਕੋਈ ਗਲਤੀ ਨਹੀਂ ਹੈਗੀ, ਉਹ ਕੁੜੀ ਨੇ ਮਤਲਬ ਚੁੱਪ ਕਰਕੇ ਕਿਤੇ ਮਤਲਬ ਗੜਬੜ ਹੋਈ ਤੇ ਉਹ ਚੱਲ ਗਈ ਚੁੱਪ ਕਰਕੇ, ਬਸ ਚੱਕਰ ਚੁੱਕਰ ਕਿਤੇ ਚੱਲਦਾ ਸੀਗਾ। ਬਾਕੀ ਐਵੇਂ ਕਿਸੇ ਦੀ ਧੀ ਭੈਣ ਦੀ ਬਦਨਾਮੀ ਆਪਾਂ ਕਿਉਂ ਕਰਨੀ ਐਵੇਂ, ਤੇ ਉਹ ਇੱਦਾਂ ਚੁੱਪ ਕਰਕੇ ਚੱਲ ਚੁਲ ਗਈ ਤੇ ਆਹ ਚੱਕਰ ਬਣਿਆ ਸਾਰਾ। ਉਹ ਨਾ ਦੀਪਕ ਭਾਜੀ ਹੁਣੀ ਆਏ ਤੇ ਮੈਂ ਨਾ ਹਨੀ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਮਿੱਠਾ ਹੈਗਾ? ਕੌਫੀ ਜੀ ਲੈਣ ਵਾਸਤੇ ਕਹਿੰਦਾ, ਮੈਂ ਕਿਹਾ ਭਾਜੀ ਮਿੱਠਾ ਹੈਗਾ? ਭਾਜੀ ਕਹਿੰਦੇ ਉਹ ਖੰਡ ਦਾ ਬੋਰਾ ਭਰਿਆ ਵਾ। ਉਹ ਮੈਂ ਕਿਹਾ ਭਰਾ ਉਹ ਨਹੀਂ ਚਾਹੀਦਾ, ਮੈਂ ਕਿਹਾ ਰਸਗੁੱਲੇ ਬਰਫੀ ਕੋ ਹੈਗਾ? ਕਹਿੰਦਾ ਉਹ ਹੈਗੇ ਆ।
ਚੰਗਾ ਨਾ, ਦੋ ਡੱਬੇ ਵੱਧ ਲਿਆਉਂਦੇ।
ਬੜਾ ਹਾਸਾ ਪੈ ਗਿਆ ਕਿ ਆ ਚੰਗਾ ਆ। ਕੀ ਆ ਇਹ ਗੁਲਾਬ ਜਾਮੁਨ?
ਨੈਟ।
ਭਾਜੀ ਗੁਲਾਬ ਜਾਮੁਨ ਹੈਗੇ?
ਹੈਗੇ ਆ। ਆ 900 ਰੁਪਇਆ ਮੰਗਣ ਡਿਆ।
ਕਾਹਦਾ
ਕਾਹਦਾ ਭਾਜੀ?
900 ਰੁਪਈਆ? ਤੁਸੀਂ ਤੇ ਭਾਈ ਤੜਾਹ ਕੱਢਣ ਡਏ ਜੀ।
ਉਹ ਸਮਾਨ ਦੇ ਵੇਖ ਲਾਏ ਇਹਨਾਂ ਨੇ।
ਹਾਂ, ਮੇਰਾ ਬੀਪੀ ਘਟਾਤਾ ਜੀ।
ਇੱਧਰ।
ਮਿੱਟੀ ਖਾਂਦੀ, ਮਿੱਟੀ ਖਾਧੀ ਇਹਨੇ।
ਆਹ ਆਪਣੀ ਮਰਜ਼ੀ ਦਾ ਲੈ ਲਈ ਸੂਟ, ਤੈਨੂੰ ਕੀ ਨਾਲੇ ਦਾ ਰਿਸ਼ਤਾ ਦੂਜਾ ਹੀ ਦਿੱਤਾ ਵਾ। ਮੈਂ ਕਿਹਾ ਜੇ ਪਸੰਦ
ਆ ਜਾਓ।
ਨਹੀਂ ਰਹਿਣ ਦੋ, ਅੱਠ ਠੀਕ ਆ ਜੋ ਹੈਗਾ ਬਸ।
ਨਹੀਂ, ਉੱਤੇ ਉੱਤੇ ਰੱਖ ਦੇ, ਇੱਥੇ ਰੱਖ ਦੇ ਬਸ, ਠੀਕ ਆ। ਆ ਜਾਓ ਪਾਪਾ ਕੋ, ਆ ਜਾਓ ਹਰਗੁਣ, ਆ ਜਾਓ ਪਾਪਾ ਕੋ। ਕੀ ਖਾਧਾ ਸੀ?
ਆਹ ਤੁਹਾਡੇ ਪੈਸੇ ਜਿਹੜੇ ਫੜਾਏ ਜਿਹੜੇ ਆਂਢ ਗੁਆਂਢ ਦੇ ਕੇ ਗਏ ਆ।
ਵਧਾਈਆਂ ਭਾਈ ਤੁਹਾਨੂੰ ਸਾਰੇ ਜਾਣਿਆਂ ਨੂੰ ਭਾਈ।
ਹਰਗੁਣ ਨੂੰ ਵੀ ਵਧਾਈਆਂ।
ਹਰਗੁਣ ਨੂੰ ਵੀ ਦੋ ਸਾਰੇ।
ਹਰਗੁਣ ਥੋੜੀ ਲੇਟ ਕੰਮ ਦੇ ਦੋ ਹੋਰ।
ਬਾਬਿਆਂ ਨੇ ਬਿੱਲੋ ਸ਼ਰਧਾਈ ਰਗੜੀ। ਆ ਜੁਗਾੜ ਆ ਗਣੀ ਆਵੇ ਆ ਡੰਡਾ ਵੀ ਆਇਆ ਕਿੱਡਾ ਜ਼ਬਰਦਸਤ ਆਹ ਤੇ ਬਹੁਤ ਵਧੀਆ ਕੰਮ।
ਉਹ ਨਹੀਂ ਨਹੀਂ, ਇਹ ਆਪਣਾ ਗੁਰਦੁਆਰੇ ਬਾਬੇ ਦਾ ਵਾ।
ਗੁਰਦੁਆਰੇ ਬਾਬੇ ਦਾ ਵਾ ਕਿ ਆਪਣਾ ਵਾ?
ਆਹੋ, ਗੁਰਦੁਆਰੇ ਵਾਲੇ ਬਾਬੇ ਦਾ।
ਅੱਛਾ, ਲੈ ਤੇ ਚੀਜੀ ਆ ਗਈ, ਇਹ ਪਹਿਲਾਂ ਹੀ ਆ ਗਏ ਆ।
ਇਹ ਵੀ ਆਉਂਦਾ ਸਾਰਿਆਂ ਦੇ ਘਰਾਂ।
ਲੈ ਹੁਣ ਮੈਂ ਗਿਰੀਆਂ ਬਦਾਮ ਲਿਆਉਂਦਾ। ਆਵੇ ਆਵੇ ਦਾਲਾਂ ਪਾਉਣ ਵਾਸਤੇ ਵੀ ਆ ਗਏ ਲਿਫਾਫੇ ਦੇ ਵਿੱਚ। ਹੈਂ ਅੱਛਾ ਅੰਕਲ ਤੂੰ ਖੜਨੀ ਹੈਂ?
ਪਾ ਦੇ, ਪਾ ਦੇ, ਹੋਰ ਹੋਰ ਪਾ ਦੇ।
ਪਾ ਦੇ ਪਾ ਦੇ ਪਾ ਦੇ।
ਆ ਸਾਰੀ ਪਾ ਦੇ ਭਾਵੇਂ।
ਧਿਆਨ ਨਾਲ ਲਿਫਾਫਾ ਨਾ ਕਿਉਂ ਲਿਬੜਦਾ ਵਾ? ਹੈਂ
ਬਹੁਤ ਇਹ ਬੰਦ ਤੇ
ਤਿੰਨ ਤਿੰਨ।
ਆ ਵੱਖਰੀ ਰੱਖ।
ਇਹ ਵੱਖਰੀ ਚਿੰਕਲ
ਹਾਂ, ਤੇ ਆਹ ਸਬਜ਼ੀ
ਉਹਨੂੰ ਸਬਜ਼ੀ ਪਾਈ ਵੀ ਦਾਲ ਤੇ ਪਾਓ।
ਦਾਲ ਪੈਕ ਕਰਤੀ ਆ, ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਦੇ ਦਿੰਦੇ ਆ ਵੀ, ਜਿਹੜੇ ਵੀ ਆਪਣੇ ਭੈਣ ਭਰਾ ਆਏ ਨੇ।
ਬੋਰਡ ਤੇ ਪਈ, ਬੋਰਡ ਤੇ।
ਚਿੰਕਲ ਲੈ ਜਾਊਗਾ, ਅਸੀਂ ਲੈ ਜਾਂਗੇ, ਹੋਰ ਗਲੀ ਵਾਲੇ ਆ ਹੁਸਨ ਆ, ਨਾਲ ਵੀਰ ਆਇਆ ਵਾ ਹੁਸਨ,
ਬਾਬੇ ਨਾਨਕ ਦੀ ਸਮਾਨ ਕਿੱਥੇ ਰੱਖੀ?
ਨਹੀਂ, ਉਹ ਜਿੱਥੇ ਦਾਲ ਰੱਖੀ।
ਇਹਨੂੰ ਦੇ ਦਾਂਗੇ।
ਪਤਾ ਨਹੀਂ ਹੁਣ ਵੇਖੀ ਜਾਊ ਮਹਾਰਾਜ ਦੇ ਨਾਮ ਤੋਂ।
ਆਹ ਉਹੀ।
ਮੈਂ ਤੇ ਹੁਸਨ ਜਿੰਦਰਾ ਵੇਖਣ ਵਾਸਤੇ ਆਏ ਘਰੇ, ਮੈਂ ਕਿਹਾ ਲੱਗਾ ਆ ਭਲਾ, ਉਦਾਂ ਦੇ ਕੈਮਰੇ ਚਲੋ ਲੱਗੇ ਹੀ ਆ, ਤੇ ਇੱਥੋਂ ਲੰਘਣ ਡੇ, ਮੈਂ ਕਿਹਾ ਚਲੋ ਵੀ ਵੇਖ ਚੱਲਦੇ ਆ। ਤੇ ਮੈਂ ਤੇ ਹੁਸਨ ਹੁਣ ਲੈ ਜਾਈਏ ਵੀ ਸ਼ਰਦਾਈ ਦਾ ਸਮਾਨ ਲੈ ਜਾਈਏ ਵੀ, ਇਹ ਰਗੜਾ ਲਾਉਣਾ ਆ।
ਲੱਗਾ ਲੱਗਾ।
ਤੇ ਹੁਣ ਆਪਾਂ ਉਹ ਸਮਾਨ ਲੈ ਜਾਈਏ ਬਸ, ਕਾਜੂ, ਗਿਰੀਆਂ, ਬਦਾਮ, ਇਲਾਚੀ ਤੇ ਕਾਲੀ ਮਿਰਚ, ਮਗਜ਼ ਤੇ ਸੌਂਫ।
ਸੌਂਫ।
ਤੂੰ ਲੱਤਾਂ ਧੂ ਧੂ ਕੇ ਤੁਰਨ ਡਹਿਣਾ, ਹੁਣ ਤੈਨੂੰ ਜੁਗਾੜ ਬਣਾ ਕੇ ਦੇਣਾ, ਵੇਖੀ ਤੇ ਫਿਰ ਕੈਮ ਹੋ ਜਾਣਾ ਸਰੀਰ। ਸਮਾਨ ਲੈ ਲਿਆ ਵਾ ਕਿਰਾਣੇ ਦੀ ਦੁਕਾਨ ਤੋਂ ਤੇ ਹੁਣ ਚੱਲੇ ਆ। ਇੱਧਰ ਆਏ ਸੀਗੇ, ਬੰਦਾ ਬੜਾ ਗੁੱਡ ਆ, ਨਾਈਸ ਬੰਦਾ ਆ, ਜਿਹਦੇ ਕੋਲ ਸਮਾਨ ਲਈਦਾ ਵਾ।
ਕੁੜੀ ਵੇਖ ਆਏ ਆਪਾਂ।
ਤਾਂ ਵੀ ਤਾਂ ਵੀ
ਹਾਂ, ਫੁੱਲ ਇਹ ਗਏ ਹਾਂ ਖਾਣਾ ਦੇ ਦੂੰਗਾ ਦੋ ਚਾਰ ਹੁੰਦਾ।
ਨਹੀਂ ਬਣੀ ਗੱਲ ਕਿ ਨਹੀਂ ਮਜ਼ਾਕ ਦੀ ਯਾਰ।
ਇਹ ਬਣ ਗਈ ਆ।
ਨਹੀਂ ਚਲੋ ਮਹਾਰਾਜ ਕਿਰਪਾ ਕਰੇ, ਅਜੇ ਨਹੀਂ ਬਣੀ, ਬਣ ਜੂਗੀ, ਮੁੱਕ ਦੀ ਗੱਲ ਇਹੋ ਹੀ ਹੈ ਨਾ। ਆ ਚਲੋ ਚੱਲ ਰਗੜ, ਚੱਲ
ਪੀਣੀ ਆ ਤੇ ਗੱਲ ਕਰ ਭਰਾ।
ਚੱਲ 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 ਚੱਲ। ਮੈਂ
ਆਹ ਕੋਲ ਲੱਗ ਗਿਆ ਜੀ।
ਜੇ ਹੈਗਾ।
ਲੈ ਵੀ ਹੁਣ ਰਗੜਾ ਲੱਗਾ ਲੱਗਣ ਤੇ ਹਰਗੁਣ ਵੀ ਉੱਠ ਖਲੋਤੀ ਆ।
ਗੋਪੀ, ਸਾਡੇ ਪਿੰਡ
ਵੇਖਿਆ ਹੀ ਆ, ਉਹ ਮਗਰਲੇ ਪਲਾਟ ਤੱਕ ਵੇਖ ਲੈ, ਫਰੈਗਨੈਂਸ ਜਾਣ ਡਈ ਆ ਰਗੜੇ ਦੀ।
ਮੈਂ ਕਹਿਣਾ ਗੋਪੀ, ਸਾਡੇ ਪਿੰਡ ਘੋੜ ਦੌੜ ਹੁੰਦੀ ਆ ਨਾ ਤੇ ਸਾਡੇ ਬਾਬੇ ਦੀ ਬਜਿੰਦਰ ਸਰ ਕਰਾਉਂਦਾ, ਸਾਡਾ ਸਰ ਕਰਾਉਂਦਾ ਵਾ ਹੈ। ਘੋੜ ਦੌੜ ਹੋਣੀ ਤੇ ਯਾਰ ਦੋਸਤ ਮੇਰਾ ਨਿਹੰਗ ਗਿਆ ਨਾ, ਦੋ ਤਿੰਨ ਨਿਹੰਗ ਗਿਆ।
ਹਾਂ
ਉਹ ਕਹਿੰਦਾ ਮਨਿੰਦਰ ਮੈਂ ਬਾਟਾ ਪੀ ਪੀ ਤੇ ਜਾਂਦਾ। ਮੈਂ ਕਹਿੰਦਾ ਕੁੱਟ ਮੈਂ ਪਾਈ।
ਇੰਨੀ ਲੇਟ ਆਏ ਜੇ ਉਧਰੋਂ ਅੱਗੇ।
ਸੋਹਣੀ ਘੜੀ ਬਹੁਤ ਵਧੀਆ।
ਹੈ
ਬੜੀ ਲੇਟ ਆਏ ਉਧਰੋਂ।
ਕੋਈ ਮੈਂ ਵੱਖਰੀ ਗੇਮਾਂ ਵੱਖਰੀ ਮੈਂ
ਲੇਟ ਹੁਣ ਥੋੜਾ ਟਾਈਮ ਲੱਗ ਗਿਆ, ਨਾਲੇ ਘਰ ਵੇਖ ਕੇ ਆਏ ਆਪਣਾ, ਮੈਂ ਕਿਹਾ ਜਿੰਦਾ ਜਿੰਦਾ ਲੱਗਾ ਹੀ ਵੇਖ ਲਾਂ,
ਰਹਿਣ ਦੇਣਾ ਤੇ
ਚਾਬੀ ਤੇ ਇੱਥੇ ਹੋਣੀ ਨਾ।
ਜਿੰਦਾ ਬਾ ਉਦਾਂ ਵੇਖਣਾ ਬਾਹਰੋਂ ਵੀ ਲੱਗਾ ਹੈ ਕਿ ਨਹੀਂ।
ਆਹੋ, ਮੈਂ ਚਾਬੀ ਤੇ ਇੱਥੇ ਹੀ ਓਦਾਂ।
ਆ ਚਾਬੀ ਕਿੱਥੇ ਆ?
ਮੈਨੂੰ ਤਾਂ ਇੱਕ ਘੜੀਆਂ ਦਾ ਮਿਲਦਾ ਵਾ, ਅਲਮਾਰੀ ਭਰੀ ਮੇਰੀ।
ਖੰਡ ਇੱਥੇ ਹੈਗੀ।
ਇੱਕ ਤੇ ਕੋਟ ਸਾਡਾ ਤੋਂ
ਖੰਡ ਹੈਗੀ, ਖੰਡ ਵਾਧੂ
ਇੱਕ ਦੇ ਮੈਨੂੰ ਘੜੀ ਫਿਰ ਵਧੀਆ ਕੋਈ ਹੈਗੀ।
ਆਹ ਨੂੰ ਪਤਾ ਨਹੀਂ।
ਜੀਜੂ, ਚਾਹ ਦਾ ਆਰਡਰ ਦਿੱਤਾ ਸੀ ਕਿਸੇ ਨੇ।
ਵਧੀਆ ਤਾਂ
ਚਾਹ ਦਾ ਕਿਹਾ ਸੀ ਆਂਟੀ।
ਹਾਂ, ਜ਼ਿਆਦਾ ਕਹਿਤਾ ਮੈਂ ਇਹਦੀ ਮੰਮੀ ਨੂੰ ਕਹਿ
ਨਹੀਂ, ਇਹਦੀ ਮੰਮੀ ਆਈ ਨਾ, ਇਹਦੀ
ਆਹੋ,
ਨਾਲੇ ਯਾਰ
ਮੈਂ ਕਿਹਾ
ਤੇਰੀ ਮੰਮੀ ਆਈ ਕਹਿੰਦੇ ਮੈਂ।
ਫੜ ਹੁਣ ਵੇਖੀ ਘੁੱਟਦਾ।
ਹਰੀ ਪਾ ਆ ਇੱਧਰ ਯਾਰ, ਮੜਿਆ ਲਾ ਰਗੜਾ।
ਇਹਦੀ ਮੰਮੀ।
ਵੇਖੀ ਘੁੱਟਦਾ ਹੁਣ।
ਲਾ ਯਾਰ, ਮੇਰਾ ਤਾਂ ਰਗੜਾ ਲੱਗਾ ਪਿਆ, ਅੱਜ ਨਹੀਂ ਜਾਣਾ।
ਛੱਡ ਦੋ, ਘੋਟ ਦੇਣਾ ਇਕੱਲੇ ਨੇ।
ਥੱਕ ਗਈ ਆ।
ਬਸ ਹੋ ਗਈ।
ਬਸ ਚੱਲ ਪੀ ਕੇ ਨਾ એનર્ਜੀ ਡਰਿੰਕ ਕਾਇਮ ਕਰਦੇ ਆ।
ਐਨਰਜੀ ਡਰਿੰਕ ਅੱਜ ਖਰਚਾ ਬੜਾ ਹੋ ਗਿਆ, ਪਰ ਖਰਚੇ ਕਰਕੇ ਬਸ ਆਰਾਮ ਜੀ ਹੋ ਰਿਹਾ।
ਤੇ ਜਿਹੜੇ ਲੋਕੀ ਦੇਖ ਗਏ ਹੈ ਲੈ ਆ
ਲੈ ਉਹ ਕਿੰਨੇ ਕੁ ਦੇ ਗਏ ਲੋਕ? ਇਹ ਤੇਰਾ ਵਹਿਮ ਹੋ।
ਨਹੀਂ ਸਹੀ ਗੱਲ ਹੈ, ਉਹ ਇੱਕ ਵਹਿਮ ਜਿਹਾ ਹੋ ਜਾਂਦਾ ਬੰਦੇ ਨੂੰ ਨਾ।
ਇੱਕ ਆਹ ਕੁੜੀ।
ਲਾਈਟ ਹੋ ਗਈ ਆਫ ਤੇ ਬਣਾ ਲਓ ਸ਼ਰਦਾਈ।
ਲਾ ਦੇ ਲਾ ਦੇ ਰਗੜਾ, ਲੈ ਫੜ ਹੁਣ ਮੈਂ ਲਾਉਣਾ।
ਚੱਲ ਨਹੀਂ, ਵੱਡੀਆਂ ਬਾਅਦ ਚ ਲਾਵਾਂਗੇ।
ਬਸ ਹੋ ਗਿਆ ਹੁਣ ਵੇਖੋ।
ਜੀ ਮੈਂ ਕਿ ਨਹੀਂ, ਮੈਂ ਕਿਹਾ ਨਿੱਕੀਆਂ ਲੱਗ ਗਿਆ, ਵੱਡੀ ਬਾਅਦ ਚ ਲਾ।
ਹਾਂ ਹੁਣ ਰਗੜਾ ਵਧੀਆ ਈ।
ਬਸ ਉਹਦਾ ਰਹਿ ਗਿਆ ਹੁਣ ਹਿਸਾਬ ਕਿਤਾਬ ਉਹ ਜਿਹਦੇ ਕੋਲ
ਹੋ ਗਿਆ ਵਾ।
ਲਾਈਟ ਹੀ ਚਲ ਗਈ, ਹੁਣ ਅਸੀਂ ਵੀ ਚੱਲੀਏ।
ਉਹ ਆਇਆ ਹੀ, ਹੁਣ 300 ਰੁਪਏ ਲੈ ਗਿਆ।
ਹਰਗੁਣ ਮੰਮੀ ਉਧਰੋਂ ਪਲਾਟ ਚ ਆਈ ਹੋਣੀ ਸੱਚ।
ਗਿਆ 350 ਉਧਰੋਂ ਲੈ ਗਿਆ, ਰਾਤੀ 50 ਚ ਆਇਆ ਉੱਥੋਂ ਸਮਾਨ।
ਮੰਮਾ ਦਾ ਕਿੱਥੇ ਭਲਾ?
ਉਹ ਬੈਠੀ।
ਜੀ ਆਓ ਜਲਦੀ ਇੱਥੇ। ਪਾ ਦੇ ਪਾ ਦੇ ਪਾ ਦੇ। ਚੱਲ ਓਕੇ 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 ਓਕੇ, ਬਸ ਬਸ ਬਸ। ਲੈ ਵੀ ਸ਼ਰਦਾਈ ਤੇ ਹੋ ਗਈ ਰੈਡੀ ਹੁਣ। ਮੈਂ ਪੀ ਕੇ ਵੇਖੀ, ਕੰਮ ਪੂਰਾ ਓਕੇ ਆ ਤੇ ਹੁਣ ਟੇਸਟ ਕਰਾਉਂਦੇ ਆ। ਤਿੰਨ ਵਾਰੀ ਗੁਰੂਆ ਮਿੱਠਾ ਪਾਏ ਤੇ ਫਿਰ ਜਾ ਕੇ ਪਸੰਦ ਆਈ ਹੈ ਸ਼ਰਦਾਈ ਇਹਨਾਂ ਨੂੰ। ਪੀ ਕੇ ਵੇਖ ਭਲਾ ਮਾਤਾ, ਠੀਕ ਆ ਹੁਣ? ਬਿਲਕੁਲ ਓਕੇ। ਚੱਲ ਵੀ ਨਹੀਂ ਵੇਖ ਭਲਾ, ਠੀਕ ਹੈ ਨਾ ਹੁਣ? ਲੈ ਵੀ ਹੁਸਨ ਨੇ ਨਾਲ ਰਗੜਾ ਲਵਾਇਆ ਵਿਚਾਰੇ ਨੇ। ਇਹ ਮੁੰਡੇ ਨੇ ਬੜਾ ਕੰਮ ਕਰਾਇਆ ਯਾਰ, ਬਹੁਤ ਵਧੀਆ ਯਾਰ। ਚੱਲ ਮੇਰਾ ਬਹੁਤਾ ਨਹੀਂ ਤੇ ਮੇਰਾ ਸਾਥ ਬਣ ਗਿਆ, ਮੇਰਾ ਜੋਟੀਦਾਰ ਬਣ ਗਿਆ ਕਿ ਨਹੀਂ? ਇਹ ਵੀ ਹੁਸਨ ਦਾ ਧੰਨਵਾਦ ਕਰਨਾ ਬਣਦਾ ਹੈ ਵੀ ਚਾਹ ਆ ਗਈ ਆ, ਆਪਣੇ ਗਵਾਂਢ ਚੰਗੇ ਮਿਲ ਗਏ ਆਪਾਂ ਨੂੰ ਇੱਧਰ ਵੀ, ਕਿ ਨਹੀਂ?
ਬਸ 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 ਬਸ।
ਹੁਸਨ, ਤੇਰਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਵੀ ਤੈਨੂੰ ਕੱਪ ਦੇਵਾਂ। ਆਵੇ ਆ ਮੈਨੂੰ ਆਹ ਤੇ ਮੰਦਾ ਹੀ ਬੜਾ ਹਾਲ ਆ ਬੁਰਾ। ਲੈ ਵੀ ਅੱਜ ਰਵਾਂਗੇ ਇੱਧਰ ਨਵੇਂ ਘਰ ਤੇ ਡੈਡੀ ਜੀ ਨੂੰ ਛੱਡ ਆਏ ਆ ਘਰੇ। ਮੈਂ ਕਿਹਾ ਇੱਕ ਜਣਾ ਘਰ ਰਹਿਣਾ ਵੀ ਜ਼ਰੂਰੀ ਆ ਤੇ ਮਾਸੀ ਜੀ ਵੀ ਨਾਲ। ਕਿੰਨੀ ਖੁਸ਼ ਹੁੰਦੀ, ਖੁਸ਼ ਕਿੰਨੇ ਹੁੰਦੀ।